ਜੇ ਕੈਨੇਡੀਅਨ ਸਿਆਸਤ ਦੀ ਗੱਲ ਕਰੀਏ ਤੇ ਮੈਨੂੰ ਪਰਸਨਲੀ ਇਦਾਂ ਲੱਗਦਾ ਕਿ ਮਾਰਕ ਕਾਰਨੀ ਨੇ ਬਹੁਤ ਵੱਡੇ ਹੋਣ ਦਾ ਸਬੂਤ ਦਿੱਤਾ। ਉਹਨਾਂ ਨੇ ਉਦੋਂ ਵੀ ਲੋਕਾਂ ਨੂੰ ਬਹੁਤ ਸਬਜ਼ ਬਾਗ ਨਹੀਂ ਦਿਖਾਏ ਜਦੋਂ ਵੋਟਾਂ ਲੈਣੀਆਂ ਸੀ ਵੀ ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਤੇ ਨਾ ਹੀ ਵਿਰੋਧੀਆਂ ਨੂੰ ਬਹੁਤ ਜ਼ਿਆਦਾ ਭੰਡਿਆ। ਔਰ ਪੀਐਮ ਬਣ ਕੇ ਵੀ ਨਾ ਉਹ ਜਿੱਦਾਂ ਬੰਦਾ ਪੈਰ ਨਹੀਂ ਛੱਡਦਾ, ਉਹਨਾਂ ਨੇ ਉਹ ਵੀ ਪ੍ਰੂਫ ਦਿੱਤਾ। ਪੀਅਰ ਪੋਲੀਅਮ ਨੂੰ ਲੱਗਦਾ ਸੀ ਇਹਨਾਂ ਨੇ ਇਲੈਕਸ਼ਨ ਨਹੀਂ ਕਰਾਉਣੀ, ਉਹਨਾਂ ਨੇ ਫਟਾਫਟ ਅਨਾਉਂਸ ਕਰਤੀ, ਕਹਿੰਦੇ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਜੇ ਟਰੰਪ ਦੀ ਗੱਲ ਕਰੀਏ, ਟਰੰਪ ਨੇ ਜਿਨ੍ਹਾਂ ਨੂੰ ਵੀ ਚੁੰਡੀ ਵੱਢੀ ਉਹਨਾਂ ਨੇ ਚੀਂ ਚਾਂ ਕੀਤੀ, ਇਹਨਾਂ ਨੇ ਨਹੀਂ ਕੀਤੀ। ਇਹਨਾਂ ਨੂੰ ਲੱਗਾ ਵੀ ਫਾਇਦਾ ਕੋਈ ਨਹੀਂ, ਇਹਨੇ ਤਾਂ ਹਟਣਾ ਨਹੀਂ, ਆਪਣਾ ਕੁਝ ਸਵਾਰ ਲਈਏ। ਸੋ ਬਹੁਤ ਵੱਡੇ ਹੋਣ ਦਾ ਇਹਨਾਂ ਨੇ ਪ੍ਰਮਾਣ ਜਿਹੜਾ ਉਹ ਦਿੱਤਾ। ਜੇ ਲੋਕਾਂ ਦੀ ਗੱਲ ਕਰੀਏ ਤੇ ਲੋਕਾਂ ਦੇ ਦਿਲਾਂ ਤੇ ਕਿੰਨਾ ਕੁ ਰਾਜ ਕਰ ਰਹੇ ਨੇ ਮਾਰਕ ਕਾਰਨੀ?
ਮਾਰਕ ਕਾਰਨੀ ਨੇ ਅਜੇ ਤੱਕ ਜਿਹੜੀ ਅਪਰੋਚ ਰੱਖੀ ਹੈ ਨਾ, ਖਾਸ ਤੌਰ ਤੇ USA ਨਾਲ ਨਜਿੱਠਣ ਵਾਲੀ, ਉਸ ਮੁੱਦੇ ਤੇ ਬਹੁਤੇ ਲੋਕ ਉਹਨਾਂ ਦੀ ਸਪੋਰਟ ਕਰ ਰਹੇ ਨੇ। ਹਾਂ, ਕੁਝ ਲੋਕ ਕਹਿ ਰਹੇ ਨੇ ਕਿ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ, ਪਰ ਪਲਾਨ ਉਹਨਾਂ ਕੋਲ ਵੀ ਹੈ ਨਹੀਂ ਕਿ ਕਿਵੇਂ ਨਜਿੱਠਣਾ ਹੈ। ਉਹ ਕਹਿੰਦੇ ਰਿਟੈਲੀਏਟ ਕਰਨਾ ਚਾਹੀਦਾ। ਰਿਟੈਲੀਏਟ ਕਿੰਨਾ ਕੁ ਕਰੋਗੇ ਤੁਸੀਂ? ਫਰਕ ਬਹੁਤ ਹੈ, ਤੁਹਾਨੂੰ ਤਰੀਕੇ ਨਾਲ ਚੱਲਣਾ ਪਏਗਾ। ਕਿੰਨੇ ਕੁ ਤਰੀਕੇ ਨਾਲ ਮਾਰਕ ਕਾਰਨੀ ਚੱਲੇ ਨੇ ਅਮਰੀਕਾ ਨਾਲ, ਇਹ ਆਉਣ ਵਾਲੇ 2-3 ਸਾਲਾਂ 'ਚ ਪਤਾ ਲੱਗੇਗਾ ਰਿਜ਼ਲਟ ਕੀ ਆਉਂਦੇ ਨੇ। ਪਰ ਕੁਝ ਉਹਨਾਂ ਦੇ ਇੰਟਰਨਲ ਜਿਹੜੇ ਮੈਟਰਸ ਹੈਗੇ ਨੇ, ਜਿਹਦੇ ਵਿੱਚ ਹਾਊਸਿੰਗ ਹੈ, ਇਮੀਗ੍ਰੇਸ਼ਨ ਹੈ, ਅਨਇੰਪਲੋਇਮੈਂਟ ਹੈ, ਇਹਨਾਂ ਸਾਰੀਆਂ ਚੀਜ਼ਾਂ, ਕ੍ਰਾਈਮ ਹੈ, ਇਹਨਾਂ ਸਾਰੀਆਂ ਚੀਜ਼ਾਂ ਤੇ ਜਿਹੜੇ ਉਹਨਾਂ ਨੇ ਕੰਮ ਕੀਤੇ ਨੇ, ਉਸ ਨਾਲ ਕੁਝ ਲੋਕ ਕਹਿੰਦੇ ਨੇ ਕਿ ਹਾਂ ਠੀਕ ਆ ਕਰ ਰਹੇ ਨੇ, ਕੁਝ ਕਹਿੰਦੇ ਨੇ ਨਹੀਂ ਉਹ ਗੱਲ ਨਹੀਂ, ਗੱਲਾਂ ਜ਼ਿਆਦਾ ਨੇ, ਅਜੇ ਤੱਕ ਉਹ ਗੱਲ ਨਹੀਂ ਬਣ ਰਹੀ। ਪਰ ਇਹ ਐਨਾਲਿਸਿਸ ਹੁੰਦਾ ਰਹਿਣਾ। ਇੱਕ ਸਰਵੇਖਣ ਆਇਆ, ਉਹਦੀ ਗੱਲ ਕਰਦੇ ਹਾਂ। ਇੱਕ ਸਰਵੇਖਣ ਹੈ ਜੀ, ਉਸ ਸਰਵੇਖਣ ਦੇ ਮੁਤਾਬਕ ਮਾਰਕ ਕਾਰਨੀ ਨੂੰ ਅਜੇ ਵੀ Canada ਦੇ ਵਿੱਚ ਠੀਕ ਠਾਕ ਲੋਕਾਂ ਦੀ ਸਪੋਰਟ ਜਿਹੜੀ ਹੈ ਉਹ ਹਾਸਲ ਹੈ। ਉਹਦਾ ਕੀ ਕਾਰਨ ਹੈ? ਉਹਦੇ ਵਿੱਚ ਜਿਹੜੇ ਕੁਝ ਉਹਨਾਂ ਨੇ ਕੀਤੇ ਹੋਏ ਕੰਮ ਨੇ ਉਹ ਨੇ, ਜਿਹੜੇ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੇ ਉਹ ਨੇ, ਤੇ ਕਿਹੜੇ-ਕਿਹੜੇ ਕੰਮਾਂ ਬਾਬਤ ਉਹਨਾਂ ਨੇ ਕੀ ਕੀ ਜਿਹੜੇ ਫੈਸਲੇ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਵਿੱਚ ਲੋਕ ਉਹਨਾਂ ਨਾਲ ਕਿੰਨੇ ਕੁ ਨਾਲ ਨੇ। ਜੋ ਅਪ੍ਰੈਲ 28 ਨੂੰ Canada ਵਿੱਚ ਚੋਣਾਂ ਹੋਈਆਂ ਤੇ ਨਤੀਜੇ ਆਏ, ਤੇ ਸ਼ਾਮ ਨੂੰ ਜੋ ਨਤੀਜੇ ਆਏ ਉਹਨਾਂ ਮੁਤਾਬਕ ਮੈਜੋਰਟੀ ਤੋਂ 2-3 ਸੀਟਾਂ ਘੱਟ ਹੈਗੇ ਨੇ ਲਿਬਰਲਸ ਵਾਲੇ, ਪਰ ਫਿਰ ਵੀ ਉਹ ਠੀਕ ਠਾਕ ਨੇ। ਜੋ ਅਬਾਕਸ ਵੱਲੋਂ ਹੁਣ ਤੱਕ ਸਰਵੇ ਕੀਤਾ ਗਿਆ ਜੀ, ਉਸ ਮੁਤਾਬਕ Canada ਦੇ ਵਿੱਚ ਅਜੇ ਵੀ ਚੰਗੀ ਪਰਸੈਂਟੇਜ ਜਿਹੜੀ ਹੈ ਜੀ ਮਾਰਕ ਕਾਰਨੀ ਦੀ ਪਪੂਲੈਰਿਟੀ ਦੀ ਜਿਹੜੀ ਹੈ ਉਹਦੀ ਹਾਮੀ ਭਰਦੀ ਹੈ। ਥੋੜ੍ਹਾ ਜਿਹਾ ਕੂਲ ਆਫ ਹੋਇਆ, ਪਰ ਮੋਰ ਔਰ ਲੈਸ ਬ੍ਰੌਡਲੀ ਪੋਜ਼ਿਟਿਵ ਹੈ। ਅਬਾਕਸ ਡਾਟਾ ਵਾਲੇ ਕਹਿੰਦੇ ਨੇ ਕਿ ਕਾਰਨੀ ਦੁਆਰਾ ਜਿਹੜੀ ਇਹ ਲਿਬਰਲ ਸਰਕਾਰ ਚਲਾਈ ਜਾ ਰਹੀ ਹੈ, ਇਹਦੀ ਰੇਟਿੰਗ ਜਿਹੜੀ ਹੈ 50% ਤੋਂ ਘਟੀ ਹੈ। ਲੇਟੈਸਟ ਪੋਲਿੰਗ ਦੇ ਵਿੱਚ 2% ਥੱਲੇ ਆਈ ਹੈ, ਪਰ ਫੇਰ ਵੀ 48% ਜਿਹੜੀ ਹੈ ਮਿਡ ਜੁਲਾਈ ਦੇ ਵਿੱਚ ਹੈਗੀ ਹੈ। ਔਰ ਇਹਨਾਂ ਦੇ ਵਿੱਚੋਂ 48% ਜਿਹੜੇ ਨੇ ਕਾਰਨੀ ਦੇ ਪ੍ਰਤੀ ਫੇਵਰੇਬਲੀ, ਭਾਵ ਉਹਨਾਂ ਦੇ ਪੱਖ ਵੀ ਸੋਚਦੇ ਨੇ, ਤੇ 19% ਉਹਨਾਂ ਨਾਲ ਅਸਹਿਮਤ ਜਾਪਦੇ ਨੇ। ਸੋ ਅਸਹਿਮਤ ਲੋਕਾਂ ਦੀ ਗਿਣਤੀ ਜਿਹੜੀ ਆ ਘੱਟ ਹੈ। ਸੋ ਪ੍ਰਾਈਮ ਮਿਨਿਸਟਰ ਜਿਹੜਾ ਹੈ ਪੋਜ਼ਿਟਿਵ ਉਹਨਾਂ ਦਾ ਇੱਕ ਅਪਰੂਵਲ ਹੈ, ਉਹਨੂੰ ਮੇਨਟੇਨ ਉਹਨਾਂ ਨੇ ਕੀਤਾ ਹੋਇਆ। ਤੇ ਆਪ ਜੀ ਨੂੰ ਯਾਦ ਹੋਵੇਗਾ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਜਦੋਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਤੇ ਬੜਾ ਦਬਾਅ ਸੀ ਤੇ ਕ੍ਰਿਸਟੀਆ ਫਰੀਲੈਂਡ ਜਿਹੜੇ ਵਿੱਤ ਮੰਤਰੀ ਵਜੋਂ ਅਸਤੀਫਾ ਦੇ ਗਏ ਸੀ, ਉਸ ਵੇਲੇ ਰੌਲਾ ਇਹ ਸੀ ਕਿ ਘਰੋਂ ਉਠਾ ਕੇ ਮਾਰਕ ਕਾਰਨੀ ਨੂੰ ਜਸਟਿਨ ਟਰੂਡੋ ਵਿੱਤ ਮੰਤਰੀ ਬਣਾਉਣਾ ਚਾਹੁੰਦੇ ਸੀ Canada ਦਾ, ਤੇ ਮਾਰਕ ਕਾਰਨੀ ਨੇ ਨਾ ਕਰ ਦਿੱਤੀ ਸੀ ਕਿ ਮੈਂ ਫਾਈਨਾਂਸ ਮਿਨਿਸਟਰ ਨਹੀਂ ਬਣਨਾ। ਤੇ ਉਹ ਕਿਸਮਤ ਦੇਖੋ ਤੁਸੀਂ ਉਹਨਾਂ ਦੀ ਕਿ ਸਿੱਧੇ ਪ੍ਰਧਾਨ ਮੰਤਰੀ ਬਣੇ ਨੇ। ਹੁਣ ਗੱਲ ਕਰਦੇ ਹਾਂ ਕਿ ਕਿਹੜੇ-ਕਿਹੜੇ ਮੁੱਦੇ ਤੇ। US president Donald Trump ਦੁਆਰਾ ਜੋ ਲੈਵੀ ਲਾਈ ਗਈ ਹੈ Canada ਤੇ 35%, ਉਹਦਾ ਵਿੱਚ ਇਹ ਕਹਿੰਦੇ ਨੇ ਕਿ ਕੁਝ ਲੋਕ ਇੱਕ ਠੀਕ ਠਾਕ ਗਿਣਤੀ ਸੋਚਦੀ ਹੈ ਕਿ ਅਗਸਤ ਪਹਿਲੀ ਤੱਕ ਜਿਹੜੀ ਡੀਲ ਉਹਨਾਂ ਨਾਲ ਹੋ ਜਾਣੀ ਚਾਹੀਦੀ ਸੀ, ਉਹ ਨਹੀਂ ਹੋਈ, ਇਸ ਕਰਕੇ ਅਸੀਂ ਕਾਰਨੀ ਨੂੰ ਬਹੁਤਾ ਪਸੰਦ ਨਹੀਂ ਕਰ ਰਹੇ। ਕੰਜ਼ਰਵੇਟਿਵ ਆਗੂ ਪੀਅਰ ਪੋਲੀਐਵ ਜਿਹੜੇ ਨੇ, ਉਹ ਭਾਵੇਂ ਕਿ ਅਗਸਤ 18 ਨੂੰ ਬਾਈ ਇਲੈਕਸ਼ਨ ਦੇ ਜਿਹੜੇ ਰਿਜ਼ਲਟ ਆਉਣੇ ਨੇ, ਉਹਨਾਂ ਦੀ ਅਪਰੂਵਲ ਰੇਟਿੰਗ ਵੀ 42% ਹੈ ਤੇ 41% ਨੈਗੇਟਿਵ ਵੀ ਆ। ਇੱਥੇ ਜਿਹੜਾ ਹੈ ਮਾਰਕ ਕਾਰਨੀ ਤੋਂ ਜ਼ਿਆਦਾ ਪਛੜ ਜਾਂਦੇ ਨੇ, ਕਿਉਂਕਿ ਮਾਰਕ ਕਾਰਨੀ ਦੀ ਅਪਰੂਵਲ ਰੇਟਿੰਗ ਪੋਜ਼ਿਟਿਵ ਭਾਵੇਂ ਬਹੁਤ ਜ਼ਿਆਦਾ ਨਾ ਹੋਵੇ ਫਿਰ ਵੀ 48% ਹੈ, ਪਰ ਪੀਅਰ ਪੋਲੀਐਵ ਦੇ ਵੀ 42% ਹੈ, ਪਰ ਨੈਗੇਟਿਵ ਜਿਹੜਾ ਵਿਊ ਹੈ ਜੀ ਉਹ ਪੋਲੀਐਵ ਦਾ 41 ਤੇ ਕਾਰਨੀ ਦਾ ਸਿਰਫ 18 ਹੈ। ਸੋ ਬੈਸਟ ਨੈਟ ਰੇਟਿੰਗ ਜਿਹੜੀ ਪੋਲੀਐਵ ਦੀ ਹੈ ਜੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ। ਸੋ ਕੈਨੇਡੀਅਨਾਂ ਦੇ ਵਿੱਚ ਜਿਹੜੇ ਜੇ ਅਸੀਂ ਗੱਲ ਕਰੀਏ ਤਾਂ ਠੀਕ ਠਾਕ ਜਗ੍ਹਾ ਤੇ ਅਜੇ ਵੀ ਮਾਰਕ ਕਾਰਨੀ ਖਲੋਤੇ ਨੇ। ਜਦੋਂ ਟਰੰਪ ਬਾਰੇ ਸਵਾਲ ਪੁੱਛਿਆ ਜਾਂਦਾ ਹੈ ਤੇ 62% ਕੈਨੇਡੀਅਨ ਮੰਨਦੇ ਨੇ ਕਿ ਬਹੁਤ ਮਾੜਾ ਬੰਦਾ ਹੈ ਜੀ, ਸਾਡਾ ਬਹੁਤ ਨੁਕਸਾਨ ਕਰ ਰਿਹਾ। ਤੇ ਅਬਾਕਸ ਵਾਲੇ ਇਹ ਕਹਿੰਦੇ ਨੇ ਕਿ ਲਿਬਰਲਸ ਜੇ ਅੱਜ ਚੋਣਾਂ ਹੁੰਦੀਆਂ ਨੇ ਤਾਂ 43% ਵੋਟਾਂ ਉਹਨਾਂ ਨੂੰ ਲੈ ਜਾਣਗੇ ਤੇ ਕੰਜ਼ਰਵੇਟਿਵ ਨੂੰ 40 ਮਿਲਣਗੀਆਂ। ਸੋ ਇਹਦਾ ਮਤਲਬ ਹੈ ਕਿ ਬਾਕੀ ਪਾਰਟੀਆਂ ਅਜੇ ਵੀ, ਜਿਹਦੇ ਵਿੱਚ ਬਲਾਕ ਕਿਊਬਿਕੋਇ ਤੇ ਐਨਡੀਪੀ ਵਾਲੇ ਅਜੇ ਵੀ ਕਾਫੀ ਪਿੱਛੇ ਨੇ। ਜੇ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਕਾਸਟ ਆਫ ਲਿਵਿੰਗ, ਜਿਹੜਾ ਰਹਿਣ ਸਹਿਣ ਦਾ ਖਰਚਾ ਹੈ ਜੀ, 62% ਕੈਨੇਡੀਅਨਾਂ ਦੀ ਸਮੱਸਿਆ ਹੈ, ਜੋ ਕਿ ਪਿਛਲੀ ਵਾਰੀ ਜਿਹੜਾ ਪੋਲ ਹੋਇਆ ਸੀ ਉਹਦੇ ਵਿੱਚ 59% ਲੋਕ ਕਹਿੰਦੇ ਸੀ। ਸੋ ਇਹ ਅੰਕੜੇ ਜਿਹੜੇ ਨੇ ਪਿਛਲੇ ਦਿਨਾਂ ਦੇ ਵਿੱਚ ਹੀ, 2 ਹਫ਼ਤਿਆਂ ਦੇ ਵਿੱਚ ਇਸ ਸਰਵੇ ਕੰਪਨੀ ਵੱਲੋਂ ਜਿਹੜੇ ਨੇ ਜੀ ਇਕੱਠੇ ਕੀਤੇ ਗਏ ਨੇ ਤੇ ਮਾੜਾ ਮੋਟਾ 2% ਦਾ ਇਸ ਵਿੱਚ ਮਾਰਜਨ ਆਫ ਐਰਰ ਹੋ ਸਕਦਾ ਹੈ।
ਜੀ।